ਧੱਕੇ ਖਾਣ ਦੀ ਲੋੜ ਨਹੀਂ ਪੈਣੀ, ਜੋ ਸਾਡੇ ਭਰਾਵਾਂ ਨੂੰ ਅੱਜ ਮੁਸ਼ਕਲ ਆਉਂਦੀ ਪਈ ਆ।
Aquí todo muy bueno. Brar BuzzTV, el mejor canal de todos.
ਜਿਹੜੇ ਪੰਜਾਬ ਵਾਲੇ ਬੰਦਿਆਂ ਨੂੰ ਨਹੀਂ ਪਤਾ, ਉਹ ਬੰਦੇ ਅੱਜ ਵੀ 10-15 ਲੱਖ ਰੁਪਈਆ ਲਾਈ ਜਾਂਦੇ ਆ। ਤੁਹਾਡਾ ਸਟ੍ਰੈਸ ਫੰਬਲ ਹੋ ਗਿਆ ਤੁਹਾਡਾ। ਤੁਸੀਂ ਵੀਡੀਓ ਵੇਖੀ ਵੀ ਜਾਂਦੇ ਆ। ਜਿਹੜੇ ਮੇਰੇ ਭਰਾ ਮੈਨੂੰ ਮੈਸੇਜ ਕਰਦੇ ਕੰਮ ਦੇ ਲਈ, ਤੁਹਾਨੂੰ ਪਤਾ ਮੈਂ ਕੀ ਗੱਲ ਕਰੀ ਜਾਨਾ। ਜੋ ਮੇਰੇ ਵੱਲ ਧਿਆਨ ਮੇਰੇ ਵੱਲ, ਕਿਤੇ ਜਾਇਓ ਨਾ, ਕਿਤੇ ਉੱਠਿਓ ਨਾ, ਕਿਤੇ ਬੈਠੇ ਹੀ ਰਹੋ। ਜਦੋਂ ਵੀਡੀਓ ਦੇਖਣ ਬਹਿ ਗਏ ਆ ਤੇ ਪੈਰਾਂ ਦੀ ਮਿੱਟੀ ਹਮੇਸ਼ਾ ਵਾਸਤੇ ਨਾ, ਚਾਹੇ 20 ਸਾਲ ਬੈਠਾ ਰਵੇ, ਚਾਹੇ 10 ਸਾਲ ਬੈਠਾ ਰਵੇ, ਉਹ ਐਵੇਂ ਨਹੀਂ ਹੁੰਦਾ ਵੀ ਤੁਸੀਂ ਕੋਈ ਕਾਗਜ਼ ਹੀ ਆ, ਕਾਗਜ਼ ਨਹੀਂ, ਉਹਦੀ ਵੈਲਿਊ ਬਹੁਤ ਆ। ਤੇ ਗੱਲ ਮੇਰੀ ਧਿਆਨ ਨਾਲ ਫੜੀ ਰੱਖੋ, ਗੱਲ ਮੈਂ ਤੁਹਾਨੂੰ ਕੀ ਕਹਿਣਾ। ਆਪਾਂ ਗੱਲ ਕਰਦੇ ਪਏ ਕੋਰਸ ਦੀ, ਜਿਹੜੇ ਬੰਦੇ 10-15 ਲੱਖ ਲਾ ਕੇ ਆ ਗਏ, ਉਹਨਾਂ ਦਾ ਕੀ ਪਲਾਨ ਦਾ ਕਰਨਾ ਚਾਹੀਦਾ। ਸਾਰੇ ਤੁਸੀਂ ਇਹ ਮੈਨੂੰ ਸਵਾਲ ਪੁੱਛੀ ਜਾਂਦੇ ਆ। ਤੁਹਾਨੂੰ ਕਿਸੇ ਦੀ ਮਿੰਨਤ ਕਰਨ ਦੀ ਲੋੜ ਨਹੀਂ। ਤੁਸੀਂ 10-15 ਲੱਖ ਤੋਂ ਹੀ ਬਚ ਜਾਓਗੇ ਤੇ ਤੁਹਾਡਾ ਕੰਮ ਵੀ ਰਾਈਟ ਮਿਲਣਗੇ। ਆਪਾਂ ਵੀਡੀਓ 'ਚ ਕਰਦੇ ਪਏ ਆ ਗੱਲ, ਤੇ ਨਾਲੇ ਕਿਹੜੀ ਕੰਟਰੀ ਦਾ ਵੀਜ਼ਾ ਲੈ ਕੇ ਆਉਣਾ ਇੱਥੇ, ਇਹ ਵੀ ਗੱਲ ਹੋਊਗੀ ਆਪਣੀ ਇਸੇ ਵੀਡੀਓ ਵਿੱਚ। ਵੀਡੀਓ ਨਾ ਕਰਿਓ skip.
Y los que lo presentan también aquí en España, muy buen trabajo, muy buen estudio, muy buen todo, todo bien. Sí, amigo, bien todo.
Muchísimas gracias, amigo.
Nada, amigo.
Gracias.
Cuídate.
A ti. ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਹੈ ਬੜੀ ਹੀ ਇੰਡਿਸਪੈਂਸਿਬਲ, ਬਹੁਤ ਵੱਡਾ ਤੁਹਾਡਾ ਫਾਇਦਾ ਕਰਕੇ ਜਾਊਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਆਪਾਂ ਗੱਲ ਕਰਨ ਲੱਗੇ ਹਾਂ ਜਿਹੜੇ ਬੰਦੇ 15 ਲੱਖ 10 ਲੱਖ ਰੁਪਇਆ ਲਾ ਕੇ ਆਉਂਦੇ ਆ, ਉਹਨਾਂ ਦਾ 10-15 ਲੱਖ ਕਿਵੇਂ ਬਚਣਾ, ਕਿਵੇਂ ਤੁਸੀਂ ਇੱਥੇ ਆ ਕੇ ਆਪਣਾ ਪਹਿਲੇ ਦਿਨ ਤੋਂ ਹੀ ਕੰਮ ਕਰ ਸਕਦੇ ਆ, ਕਿਵੇਂ ਤੁਸੀਂ ਆਪਦੇ ਆਪ ਨੂੰ ਵੱਡੀਆਂ ਦਿਹਾੜੀਆਂ 14-14 ਘੰਟੇ ਕੰਮ ਕਰਨ ਤੋਂ ਬਚਾ ਸਕਦੇ ਆ, ਕਿਵੇਂ ਤੁਸੀਂ ਆਪਦੀ ਲਾਈਫ ਸੈੱਟ ਕਰ ਸਕਦੇ ਆ, ਮੈਂ ਤੁਹਾਨੂੰ ਦੱਸੂੰਗਾ ਇਸ ਵੀਡੀਓ ਦੇ ਵਿੱਚ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨਾ ਕਰਿਓ ਸਕਿਪ। ਤੁਹਾਨੂੰ ਬੜਾ ਕੋਈ ਵੀਡੀਓ ਇਹ ਦੱਸੂਗੀ, ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਤੁਹਾਡਾ 10-15 ਲੱਖ ਰੁਪਈਆ ਜਿਹੜਾ ਲੱਗਦਾ ਉਹ ਵੀ ਨਹੀਂ ਲੱਗਣਾ, ਤੇ ਤੁਸੀਂ ਇੱਥੇ ਸਿੱਧੇ ਆਓਗੇ ਤੇ ਤੁਹਾਨੂੰ ਕੰਮ ਵੀ ਮਿਲੂਗਾ। ਤੇ ਵੀਡੀਓ ਕਰਦੇ ਹਾਂ ਸਟਾਰਟ, ਤੁਸੀਂ ਬਣੇ ਰਹੋ ਮੇਰੇ ਨਾਲ ਤੇ ਤੁਸੀਂ ਆ ਜਾਓ ਮੇਰੇ ਨਾਲ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵੀਡੀਓ ਨੂੰ ਐਂਡ ਤੱਕ ਦੇਖੋਗੇ ਤੇ ਤੁਹਾਨੂੰ ਵੀਡੀਓ ਬੜਾ ਕੁਝ ਇਹ ਦੱਸੂਗੀ। ਸਭ ਤੋਂ ਪਹਿਲਾਂ ਸਾਡੇ ਬੰਦੇ ਜੋ ਵੀ ਇੱਥੇ ਆਉਣਾ ਚਾਹੁੰਦਾ, ਚਾਹੇ ਉਹ ਇੰਡੀਆ ਵਿੱਚ ਬੈਠਾ, ਚਾਹੇ ਉਹ ਪਾਕਿਸਤਾਨ 'ਚ ਬੈਠਾ, ਜਿਹੜਾ ਸਪੇਨ ਤੋਂ ਬਾਹਰ ਬੈਠਾ ਮੰਨ ਲਓ ਹਨਾ, ਉਹ ਬੰਦੇ ਲਈ ਇਹ ਵੀਡੀਓ ਬਹੁਤ ਫਾਇਦੇ ਦਾ ਕੰਮ ਕਰੂਗੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਵੈਲ ਐਂਡ ਗੁੱਡ ਆ, ਤਾਂ ਨਹੀਂ ਮੇਰੇ ਅੱਗੇ ਕਿਸੇ ਭੈਣ ਭਰਾ ਨੂੰ ਸ਼ੇਅਰ ਜ਼ਰੂਰ ਕਰ ਦਿਓ, ਮੇਰੀ ਬੇਨਤੀ ਆ। ਹੁਣ ਆਪਾਂ ਕਰਦੇ ਹਾਂ ਗੱਲ, ਤੁਹਾਡਾ ਫਾਇਦਾ ਕਿਵੇਂ ਹੋਣਾ। ਵੀਡੀਓ ਨਾ ਕਰਿਓ ਸਕਿਪ। ਸਭ ਤੋਂ ਪਹਿਲਾਂ ਸਾਡੇ ਬੰਦੇ ਜਿਹੜੇ ਇੰਡੀਆ ਤੋਂ ਆਉਂਦੇ, ਉਹ ਏਜੰਟਾਂ ਨੂੰ 10 ਲੱਖ 15 ਲੱਖ ਰੁਪਈਆ ਦੇ ਕੇ ਆਉਂਦੇ ਆ। ਚਲੋ ਉਹਨਾਂ ਦਾ ਮੈਟਰ ਆ ਕਿਵੇਂ ਕਰਕੇ ਆਉਂਦੇ, ਮੈਂ ਤੁਹਾਨੂੰ ਦਿਖਾਊਂਗਾ ਸ਼ੀਸ਼ਾ। ਮੰਨਣਾ ਜਾਂ ਨਹੀਂ ਮੰਨਣਾ, ਮੈਂ ਫੇਰ ਕਹਿੰਦਾ ਤੁਹਾਡੀ ਮਰਜ਼ੀ ਆ, ਤੁਸੀਂ ਆਪਦੀ ਮਰਜ਼ੀ ਦੇ ਮਾਲਕ ਆ। ਜਿਹੜਾ ਬੰਦਾ ਇੱਥੇ ਆਉਂਦਾ 15 ਲੱਖ 20 ਲੱਖ ਰੁਪਈਆ ਲਾ ਕੇ, 10 ਲੱਖ ਲਾਉਂਦਾ, ਜਿੰਨਾ ਵੀ ਲਾਉਂਦਾ ਹਨਾ, ਉਹ ਬੰਦੇ ਕਿਹੜੇ ਹੁੰਦੇ ਆ? ਇੱਕ ਤਾਂ ਪੜ੍ਹੇ ਲਿਖੇ ਘੱਟ ਹੁੰਦੇ ਆ, ਤੇ ਕਈ ਬੰਦੇ ਸਾਡੇ ਪੜ੍ਹੇ ਲਿਖੇ ਵੀ ਇੰਨੇ ਪੈਸੇ ਲਾ ਕੇ ਆਉਂਦੇ ਆ।
ਪਲੱਸ 2 ਕੀਤੀ ਹੁੰਦੀ ਆ, BA ਕੀਤੀ ਹੁੰਦੀ ਆ, MA ਕੀਤੀ ਹੁੰਦੀ ਆ, ਡਿਗਰੀ ਵੀ ਹੁੰਦੀ ਆ, ਡਿਪਲੋਮੇ ਵੀ ਹੁੰਦੇ ਆ, ਫੇਰ ਵੀ ਉਹ 10-10 ਲੱਖ ਰੁਪਇਆ ਲਾ ਕੇ ਆਉਂਦੇ ਆ। ਇਹ ਵੀਡੀਓ ਉਹਨਾਂ ਲਈ ਬੜੇ ਫਾਇਦੇ ਦਾ ਕੰਮ ਕਰੂਗੀ। ਤੁਸੀਂ ਜਦੋਂ ਇੱਥੇ ਆਉਣਾ, ਤੁਸੀਂ ਇੱਥੇ ਸਟੱਡੀ ਵੀਜ਼ੇ ਤੇ ਆਓ। ਸਾਰੇ ਬੰਦੇ ਸਟੱਡੀ ਵੀਜ਼ੇ ਤੇ ਇੱਥੇ ਆਉਣਗੇ ਤੇ ਤੁਹਾਨੂੰ ਪਹਿਲੇ ਦਿਨ ਤੋਂ ਕਿਹੜੇ-ਕਿਹੜੇ ਰਾਈਟ ਮਿਲਣਗੇ, ਆਪਾਂ ਵੀਡੀਓ 'ਚ ਕਰਦੇ ਪਏ ਆਂ ਗੱਲ, ਤੇ ਨਾਲੇ ਕਿਹੜੀ ਕੰਟਰੀ ਦਾ ਵੀਜ਼ਾ ਲੈ ਕੇ ਆਉਣਾ ਇੱਥੇ, ਇਹ ਵੀ ਗੱਲ ਹੋਊਗੀ ਆਪਣੀ ਇਸੇ ਵੀਡੀਓ ਵਿੱਚ। ਵੀਡੀਓ ਨਾ ਕਰਿਓ ਸਕਿਪ, ਆਪਾਂ ਗੱਲ ਕਰਦੇ ਪਏ ਆਂ ਕੰਟੀਨਿਊ। ਤੇ ਹਾਂਜੀ, ਜਿਹੜੇ ਬੰਦੇ ਇੱਥੇ ਆਉਂਦੇ ਆ, ਮੰਨ ਲਓ ਤੁਸੀਂ ਨਵੇਂ ਆਉਣ ਲਈ ਤਿਆਰੀ ਕੀਤੀ, ਤੁਸੀਂ ਸਟੱਡੀ ਵੀਜ਼ੇ ਨਾਲ ਇੱਥੇ ਆਉਣਾ, ਮੇਰੀ ਗੱਲ ਧਿਆਨ ਨਾਲ ਸੁਣ ਲਓ, ਤੁਸੀਂ ਸਟੱਡੀ ਵੀਜ਼ੇ ਨਾਲ ਆਉਣਾ। ਤੁਹਾਡੀ ਸਾਰਿਆਂ ਦੀ, ਮੇਰੇ ਭਰਾਵਾਂ ਦੀ, ਜਿਹੜੇ ਮੈਨੂੰ ਵੇਖਦੇ ਆ, ਤਕਰੀਬਨ ਜਿਹੜੇ ਬੰਦੇ ਇੰਡੀਆ ਤੋਂ ਵੇਖਦੇ ਆ, ਜਿਹੜੇ ਬੰਦੇ ਇੱਥੋਂ ਵੇਖਦੇ ਆ, ਉਹ ਬੰਦਿਆਂ ਕੋਲੇ ਪਲੱਸ 2 ਕੀਤੀ ਹੋਈ ਆ। ਪਲੱਸ 2 ਤੋਂ ਬਾਅਦ ਤੁਸੀਂ ਡਿਪਲੋਮੇ ਦੇ ਥਰੂ ਕਿਸੇ ਕੋਰਸ ਦੇ ਵਿੱਚ, ਡਿਗਰੀ ਦੇ ਥਰੂ ਜਾਂ ਕੋਈ ਵੀ ਤੁਹਾਨੂੰ ਉੱਥੋਂ ਦਾ ਕੋਰਸ ਮਿਲਦਾ, ਤੁਸੀਂ ਸਟੱਡੀ ਵੀਜ਼ੇ ਤੇ ਇੱਥੇ ਆਉਣਾ। ਕੀ ਕਰਨਾ? ਤੁਸੀਂ ਸਟੱਡੀ ਵੀਜ਼ੇ ਤੇ ਇੱਥੇ ਆਉਣਾ, ਉਹਦੇ ਵਿੱਚ ਤੁਹਾਡਾ 10 ਲੱਖ ਰੁਪਈਆ ਨਹੀਂ ਲੱਗਣਾ, ਤੁਹਾਡਾ 15 ਲੱਖ ਨਹੀਂ ਲੱਗਣਾ, ਤੁਹਾਡੇ ਪੈਸੇ ਬਚਣਗੇ। ਉਹ ਸਟੱਡੀ ਵੀਜ਼ੇ ਤੇ ਇੱਥੇ ਆਉਣਾ ਤੇ ਸਟੱਡੀ ਵੀਜ਼ਾ ਅਪਲਾਈ ਕਿੰਜ ਕਰਨਾ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਹੁਣ ਤੁਸੀਂ ਵੇਖੋ ਇਹਦੇ ਫਾਇਦੇ ਕੀ ਕੀ ਹੋਣੇ ਆ। ਜਦੋਂ ਤੁਸੀਂ ਸਟੱਡੀ ਵੀਜ਼ੇ ਤੇ ਇੱਥੇ ਆ ਗਏ ਆ ਨਾ, ਤੁਹਾਨੂੰ ਪਹਿਲੇ ਦਿਨ ਤੋਂ ਗਵਰਨਮੈਂਟ ਤੁਹਾਨੂੰ ਕੁਝ ਦਿਨਾਂ ਦੇ ਬਾਅਦ ਇੱਥੇ ਤੁਸੀਂ ਲੀਗਲ ਹੋ ਜਾਓਗੇ, ਤੁਸੀਂ 4 ਘੰਟੇ ਕੰਮ ਕਰ ਸਕਦੇ ਆ। ਤੁਸੀਂ ਕਿਸੇ ਮੂਹਰੇ ਜਾ ਕੇ ਮਿੰਨਤ ਨਹੀਂ ਕਰਨੀ, ਮੈਨੂੰ ਰੱਖ ਲਓ, ਮੈਨੂੰ ਰੱਖ ਲਓ, ਮੈਨੂੰ ਰੱਖ ਲਓ। ਨਾਲੇ ਤੁਸੀਂ ਮੰਨ ਲਓ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਾਂ, ਨੁਕਸਾਨ ਆ ਜਿਹੜਾ 15-10 ਲੱਖ ਲਾ ਕੇ ਤੁਸੀਂ ਸਿੱਧੇ ਟੂਰਿਸਟ ਵੀਜ਼ੇ ਤੇ ਇੱਥੇ ਆ ਕੇ ਕਹਿੰਦੇ ਸਾਨੂੰ ਕੰਮ ਚਾਹੀਦਾ, ਨਾ ਤੁਹਾਨੂੰ ਲੈਂਗੁਏਜ ਆਉਂਦੀ ਆ, ਨਾ ਤੁਹਾਨੂੰ ਹੋਰ ਕੁਝ ਪਤਾ, ਤੁਸੀਂ ਫਸ ਜਾਂਦੇ ਆ ਤੇ ਉਹਦੇ ਵਿੱਚ ਤੁਹਾਡਾ ਨੁਕਸਾਨ ਹੁੰਦਾ। ਤੁਹਾਨੂੰ ਨਾ ਲੈਂਗੁਏਜ ਆਉਣੀ, ਨਾ ਤੁਹਾਨੂੰ ਕੰਮ ਮਿਲਣਾ। ਜਿਹੜੀ ਗੱਲ ਮੈਂ ਤੁਹਾਨੂੰ ਸਟੱਡੀ ਵੀਜ਼ੇ ਦੀ ਦੱਸਦਾ, ਇਹ ਸਟੱਡੀ ਵੀਜ਼ੇ ਤੁਸੀਂ ਆ ਗਏ, ਤੁਹਾਨੂੰ ਕੰਮ ਵੀ ਮਿਲੂਗਾ, ਤੁਸੀਂ ਪੱਕੇ ਵੀ ਹੋ ਜਾਓਗੇ ਤੇ ਤੁਹਾਡਾ ਕੋਈ ਖਰਚਾ ਵੀ ਨਹੀਂ ਹੋਣਾ। ਇਹ ਸਾਰੀਆਂ ਗੱਲਾਂ ਇਹਦੇ ਵਿੱਚ ਆਪਾਂ ਕਰਾਂਗੇ। ਮੰਨ ਲਓ ਤੁਸੀਂ ਇੱਥੇ ਆ ਗਏ ਆ, ਤੁਸੀਂ ਸਟੱਡੀ ਵੀਜ਼ੇ ਤੇ ਜਦੋਂ ਇੱਥੇ ਆ ਗਏ ਆ, ਤੁਹਾਡੇ ਕਿਹੜੇ ਕਿਹੜੇ ਰਾਹ ਹੋਰ ਖੁੱਲ ਜਾਣਗੇ। ਵੀਡੀਓ ਨਾ ਕਰਿਓ ਸਕਿਪ, ਗੱਲ ਮੇਰੀ ਧਿਆਨ ਨਾਲ ਸੁਣੀ ਜਾਇਓ। ਕਈ ਬੰਦਿਆਂ ਨੂੰ ਲੱਗਣੀਆਂ ਮਿਰਚਾਂ ਬਈ ਇਹ ਨਵਾਂ ਕੱਟਾ ਖੋਲਤਾ। ਜਿਹੜੇ ਬੰਦੇ ਇੱਥੇ ਆ ਗਏ ਆ ਉਹ ਤਾਂ ਹੈਗੇ ਚਲੋ ਉਹਨਾਂ ਦੀ ਹੁਣ ਜਿਹੜੇ ਪਹੁੰਚ ਗਏ ਉਹ ਤਾਂ ਚਲੋ ਫਸ ਗਏ ਯਾਰ। ਜਿਹੜੇ ਨਵੇਂ ਬੰਦੇ ਆਉਣਾ ਚਾਹੁੰਦੇ ਉਹ ਧਿਆਨ ਰੱਖਣ, ਧਿਆਨ। ਮੇਰੀ ਵੀਡੀਓ ਵੇਖ ਕੇ ਵੀ ਕਈਆਂ ਨੇ ਕਹਿਣਾ ਭਾਜੀ ਅਸੀਂ 50,000 ਫਸਾਤਾ, ਅਸੀਂ ਲੱਖ ਫਸਾਤਾ, ਅਸੀਂ ਤਾਂ ਏਜੰਟ ਨੂੰ ਪੈਸੇ ਦੇਈ ਬੈਠੇ ਆ। ਕਰਨਾ ਜਾਂ ਨਹੀਂ ਕਰਨਾ ਤੁਹਾਡੀ ਮਰਜ਼ੀ ਆ। ਮੈਂ ਫੇਰ ਆਣਾ, ਮੈਂ ਤੁਹਾਨੂੰ ਦਿਖਾਉਣਾ ਪਿਆ ਸ਼ੀਸ਼ਾ। ਤੁਸੀਂ 10-15 ਲੱਖ ਤੋਂ ਹੀ ਬਚ ਜਾਓਗੇ ਤੇ ਤੁਹਾਡਾ ਕੰਮ ਵੀ ਕਾਫੀ ਆਸਾਨ ਹੋ ਜਾਣਗੇ, ਜੋ ਕਿ ਤੁਹਾਨੂੰ ਇੱਥੇ ਆ ਕੇ ਫੇਸ ਕਰਨਾ ਪੈਂਦਾ, ਜਿਹਦੇ ਪਿੱਛੇ ਆਪਾਂ ਚੈਨਲ ਬਣਾਇਆ, ਜਿਹਦੇ ਕਰਕੇ ਆਪਾਂ ਰੌਲਾ ਪਾਉਂਦੇ ਰਹਿੰਦੇ, ਸਾਡੇ ਭਰਾਵਾਂ ਨੂੰ ਆਹ ਦਿੱਕਤ ਆਉਂਦੀ ਆ, ਉਹਦੇ ਤੋਂ ਤੁਸੀਂ ਬਚ ਜਾਓਗੇ। ਤੇ ਮੈਂ ਤੁਹਾਨੂੰ ਦੱਸਦਾ ਪਿਆ, ਤੁਸੀਂ ਸਟੱਡੀ ਵੀਜ਼ੇ ਤੇ ਇੱਥੇ ਆਓਗੇ ਤੇ ਤੁਸੀਂ ਜਿਹੜਾ ਹਫਤੇ ਦੇ ਆ ਨਾ, ਤੁਸੀਂ ਇੱਥੇ ਜਿਹੜੇ ਬੰਦੇ 20 ਘੰਟੇ ਕੰਮ ਦੇ ਕਰ ਸਕਦੇ ਆ, ਤੁਸੀਂ ਨਾਰਮਲ ਇੱਥੇ 40 ਕਰਦੇ ਆ, ਤੇ ਤੁਹਾਨੂੰ 4 ਘੰਟੇ ਦੀ ਪਰਮਿਸ਼ਨ ਮਿਲ ਜੂਗੀ ਕੰਮ ਕਰਨ ਦੀ। ਨਾਲ ਤੁਸੀਂ ਸਟੱਡੀ ਕਰੋਗੇ। ਇਹ ਸਟੱਡੀ ਦੇ ਨਾਲ ਤੁਹਾਨੂੰ ਹੋਰ ਕੀ ਫਾਇਦੇ ਹੋਣੇ ਆ, ਵੀਡੀਓ ਨਾ ਕਰਿਓ ਸਕਿਪ, ਆਪਾਂ ਗੱਲ ਕਰਦੇ ਪਏ ਆ ਕੰਟੀਨਿਊ। 4 ਘੰਟੇ ਤੁਹਾਨੂੰ ਕੰਮ ਮਿਲ ਗਿਆ ਇੱਕ ਦਿਨ ਦਾ, ਤੇ ਹਫਤੇ ਦੇ ਮਿਲਣਗੇ ਤੁਹਾਨੂੰ 20 ਘੰਟੇ, ਤੁਸੀਂ ਲੀਗਲ ਕੰਮ ਕਰ ਸਕਦੇ ਹੋ। ਤੁਹਾਨੂੰ ਕਿਸੇ ਦੀ ਮਿੰਨਤ ਕਰਨ ਦੀ ਲੋੜ ਨਹੀਂ, ਤੁਸੀਂ ਆਪਣੇ ਕੰਮ ਆਪ ਕਰੋਗੇ। ਵੀਡੀਓ ਕਰਦੇ ਪਏ ਆ ਕੰਟੀਨਿਊ। ਮੈਂ ਤੁਹਾਨੂੰ ਦੱਸਦਾ ਵੀ ਇੱਥੇ ਤੁਹਾਨੂੰ ਕਿਹੜੇ ਕਿਹੜੇ ਕੰਮ ਤੇ ਕਿਹੜੇ ਕਿਹੜੇ ਤੁਹਾਨੂੰ ਫਾਇਦੇ ਹੋਰ ਹੋ ਜਾਣਗੇ।
ਤੇ ਆਜੋ ਅੱਗੇ ਆਪਾਂ ਉਸ ਤੋਂ ਫਾਇਦੇ ਦੀ ਗੱਲ ਕਰਦੇ ਆਂ। ਇੱਥੇ ਜਿਹੜੇ ਭਰਾ ਮੈਨੂੰ ਕਮੈਂਟ ਵੀ ਕਰੀ ਜਾਂਦੇ, ਕਈ ਬੰਦੇ ਮੈਨੂੰ ਇਹ ਪੁੱਛ ਜਾਂਦੇ, ਭਾਜੀ ਕੋਰਸ ਕਿਹੜਾ ਕਰਨਾ ਚਾਹੀਦਾ, ਸਪੈਨਿਸ਼ ਦਾ ਕੋਰਸ ਕਿਹੜਾ ਕਰਨਾ ਚਾਹੀਦਾ, ਕਿੰਨੇ ਘੰਟਿਆਂ ਦਾ ਕਰਨਾ ਚਾਹੀਦਾ, ਕਤਲਾਨ ਦਾ ਕਰਨਾ ਚਾਹੀਦਾ। ਸਾਰੇ ਤੁਸੀਂ ਇਹ ਮੈਨੂੰ ਸਵਾਲ ਪੁੱਛੀ ਜਾਂਦੇ ਆ। ਜਿਹੜੀ ਇਹ ਵੀਡੀਓ ਵਿੱਚ ਮੈਂ ਤੁਹਾਨੂੰ ਗੱਲ ਦੱਸ ਰਿਹਾ, ਇਹ ਵੀਡੀਓ ਤੁਹਾਡੇ ਉਹ ਸਵਾਲਾਂ ਦੇ ਹੱਲ ਵੀ ਕਰੂਗੀ ਤੇ ਨਾਲੇ ਤੁਹਾਨੂੰ ਦੱਸੂਗੀ ਵੀ ਜਵਾਬ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਤੁਸੀਂ ਹੁਣ ਸਟੱਡੀ ਕਰਦੇ ਹੋ, ਤੁਹਾਨੂੰ ਹੋਰ ਫਾਇਦਾ ਕੀ ਹੋ ਜਾਣਾ ਇਹਦੇ ਵਿੱਚ, ਜੋ ਕਿ ਤੁਹਾਡੀ ਲਾਈਫ ਦੇ ਵਿੱਚ ਤੁਹਾਡੇ ਕੰਮ ਆਊਗੀ ਚੀਜ਼ ਉਹ। ਮੰਨ ਲਓ ਇੱਕ ਤੁਹਾਨੂੰ ਐਗਜ਼ਾਮਪਲ ਛੋਟੀ ਜਿਹੀ ਚੀਜ਼ ਦੱਸਦਾ, ਕਾਹਲੇ ਨਾ ਪਿਓ। ਤੁਸੀਂ ਇੱਥੇ 10-15 ਲੱਖ ਰੁਪਇਆ ਲਾ ਕੇ ਆਉਂਦੇ ਆ, ਤੁਹਾਨੂੰ ਕੋਰਸ ਕਰਨੇ ਪੈਂਦੇ ਆ। ਤੁਸੀਂ ਕੋਰਸ ਕਰਕੇ, ਕੋਰਸ ਕਿਹੜੇ ਕਰਦੇ ਹੋ? ਤੁਸੀਂ ਲੈਂਗੁਏਜ ਦਾ ਕੋਰਸ ਕਰਦੇ, ਹੈਲੋ ਓਲਾ ਕੇ ਤਾਲ ਮਾੜਾ ਮੋਟਾ ਬੋਲ ਲੈਂਦੇ, ਤੁਸੀਂ ਕਹਿੰਦੇ ਭਾਈ ਪੇਪਰ ਲੈ ਲਈਏ, 2 ਸਾਲ ਹੋ ਗਏ ਤੇ ਕੰਟਰੈਕਟ ਲਈਏ ਤੇ ਪੇਪਰ ਲੈ ਲਈਏ। ਗੱਲ ਮੈਂ ਉਲਝਾਵਾਂ ਨਾ ਤੇ ਗੱਲ ਮੇਰੀ ਧਿਆਨ ਨਾਲ ਫੜੀ ਰੱਖੋ, ਗੱਲ ਮੈਂ ਤੁਹਾਨੂੰ ਕੀ ਕਹਿਣਾ। ਆਪਾਂ ਗੱਲ ਕਰਦੇ ਪਏ ਕੋਰਸ ਦੀ, ਜਿਹੜੇ ਬੰਦੇ 10-15 ਲੱਖ ਲਾ ਕੇ ਆ ਗਏ ਉਹਨਾਂ ਦਾ ਕੀ ਨੁਕਸਾਨ ਹੋਣਾ ਤੇ ਜਿਹੜੇ ਬੰਦੇ ਮੈਂ ਤੁਹਾਨੂੰ ਸਟੱਡੀ ਬੇਸ ਤੇ ਕਹਿੰਦਾ ਉਹਨਾਂ ਦਾ ਕੀ ਫਾਇਦਾ ਹੋਣਾ। ਇਸ ਵਾਰੀ ਆਪਾਂ ਆਹ ਗੱਲ ਕਰਦੇ ਪਏ, ਧਿਆਨ ਰੱਖਿਓ। ਤੁਸੀਂ 10-15 ਲੱਖ ਰੁਪਏ ਲਾ ਕੇ ਆ ਗਏ, ਤੁਸੀਂ ਕੋਰਸ ਕਰ ਲਿਆ ਤੇ ਕੋਰਸ ਕਰਕੇ ਉਦੋਂ ਮੁੜ ਕੇ ਤੁਸੀਂ ਕੰਮ ਕਿੱਥੇ ਕਰੋਗੇ? ਸੋਚੋ ਮਾੜਾ ਜਿਹਾ। ਜਿਹੜੇ ਮੇਰੇ ਭਰਾਵਾਂ ਨੇ ਕੰਟਰੈਕਟ ਲਿਆ ਹੋਇਆ ਇੱਥੇ ਆ ਕੇ 10-15 ਲੱਖ ਰੁਪਏ ਲਾ ਕੇ ਪਹਿਲਾਂ ਆਏ ਵੇ ਆ ਤੇ ਇੱਥੇ ਆ ਕੇ ਉਹਨੇ ਕੰਟਰੈਕਟ ਲਿਆ ਤੇ ਪੇਪਰ ਲੈ ਕੇ ਉਹ ਬੈਠੇ ਆ, ਉਹ ਦੱਸੋ ਕੰਮ ਕਿੱਥੇ ਕਰਦੇ ਆ? ਤੇ ਉਹ ਗੋਰਿਆਂ ਕੋਲੇ, ਸਪੈਨਿਸ਼ਾਂ ਕੋਲੇ ਕੰਮ ਕਰਨ ਨੂੰ ਉਹਨਾਂ ਨੂੰ ਕੀ ਚਾਹੀਦਾ? ਠੀਕ ਹੋ ਗਿਆ। ਪਹਿਲਾਂ ਤੁਸੀਂ ਜਿਹੜੇ ਪੈਸੇ ਮਗਰੋਂ ਲਾ ਕੇ ਆਏ ਆ, ਫਿਰ ਤੁਸੀਂ ਕੰਟਰੈਕਟ ਤੇ ਲਾਏ ਆ, ਤੁਸੀਂ ਇੱਥੇ ਆ ਕੇ ਕੰਮ ਕਰਨ ਲੱਗ ਗਏ, ਤੁਹਾਨੂੰ ਲੈਂਗੁਏਜ ਨਹੀਂ ਆਉਂਦੀ। ਤੇ ਜਿਹੜਾ ਮੈਂ ਤੁਹਾਨੂੰ ਸਟੱਡੀ ਦਾ ਦੱਸਦਾ, ਸਟੱਡੀ ਕਰਕੇ ਜਾਓਗੇ, ਜੇਕਰ ਤੁਸੀਂ ਸਪੈਨਿਸ਼ ਦੇ ਵਿੱਚ ਤੇ ਸਟੱਡੀ ਕੀਤੀ, ਤੁਸੀਂ ਸਟੱਡੀ ਕਰਦੇ ਆ ਤੇ ਤੁਹਾਨੂੰ ਉਹ ਸਰਟੀਫਿਕੇਟ ਦਾ ਕੀ ਫਾਇਦਾ ਹੋਣਾ, ਉਹ ਤੁਸੀਂ ਸੋਚੋ। ਕਿਉਂਕਿ ਇੱਥੇ ਜਿਹੜਾ ਤੁਸੀਂ ਇੱਥੋਂ ਦਾ ਸਰਟੀਫਿਕੇਟ ਲਿਆ ਉਹਦੀ ਬਹੁਤ ਵੱਡੀ ਵੈਲਿਊ ਆ। ਉਹ ਐਵੇਂ ਨਹੀਂ ਹੁੰਦਾ ਵੀ ਤੁਸੀਂ ਕੋਈ ਕਾਗਜ਼ ਹੀ ਆ, ਕਾਗਜ਼ ਨਹੀਂ, ਉਹਦੀ ਵੈਲਿਊ ਬਹੁਤ ਆ। ਤੇ ਇਹਦੇ ਵਿੱਚ ਜਦੋਂ ਤੁਸੀਂ ਇਹ ਸਰਟੀਫਿਕੇਟ ਲੈ ਲਿਆ, ਤੁਸੀਂ ਚੰਗੇ ਬੰਦਿਆਂ 'ਚ ਰਹੋਗੇ, ਸਟੂਡੈਂਟ ਵਿੱਚ ਰਹੋਗੇ, ਤੁਹਾਡੇ ਰਾਹ ਖੁੱਲ ਜਾਣਗੇ, ਰਾਹ ਖੁੱਲ ਜਾਣਗੇ, ਤੁਹਾਨੂੰ ਹਰ ਚੀਜ਼ ਦੀ ਇਨਫੋਰਮੇਸ਼ਨ ਹੋ ਜੂਗੀ, ਤੁਸੀਂ ਆਪਦੇ ਗੋਲ ਨੂੰ ਅਚੀਵ ਛੇਤੀ ਕਰੋਗੇ। ਇਹਦੇ ਵਿੱਚ ਜਿਹੜੇ ਤੁਹਾਨੂੰ ਇਕੱਲੇ ਸਟੱਡੀ ਵੀਜ਼ੇ ਨੇ ਇਕੱਲਾ ਤੁਹਾਨੂੰ ਇੱਥੇ ਕੰਮ ਨਹੀਂ ਦਵਾਉਣਾ, ਤੁਹਾਨੂੰ ਉਹ ਸਟੱਡੀ ਵੀਜ਼ੇ ਨੇ ਤੁਹਾਨੂੰ ਇੱਥੋਂ ਦੀ ਸਟੱਡੀ ਕਰਾ ਕੇ ਤੁਹਾਡੀ ਇੰਪਰੂਵਮੈਂਟ ਬਹੁਤ ਕਰ ਦੇਣੀ ਆ, ਜਿਹੜੀ ਕਿ ਤੁਹਾਨੂੰ 10-15 ਲੱਖ ਲਾ ਕੇ ਟੂਰਿਸਟ ਵੀਜ਼ੇ ਤੇ ਕਦੇ ਵੀ ਨਹੀਂ ਹੋ ਸਕਦੀ, ਚਾਹੇ 20 ਸਾਲ ਬੈਠਾ ਰਵੇ, ਚਾਹੇ 10 ਸਾਲ ਬੈਠਾ ਰਵੇ। ਇੱਥੇ ਮੈਂ ਐਸੇ ਬੰਦਿਆਂ ਨੂੰ ਵੀ ਜਾਣਦਾ ਜਿਹੜੇ ਬੰਦੇ 20-20 ਸਾਲ ਹੋ ਗਏ ਉਹਨਾਂ ਕੋਲ ਲਾਇਸੈਂਸ ਨਹੀਂ ਪਾਸ ਹੁੰਦਾ, ਤੇ ਕਈ ਬੰਦੇ ਐਸੇ ਬੈਠੇ ਆ ਲਾਇਸੈਂਸ ਕਰੀ ਬੈਠੇ ਆ, ਉਹਨਾਂ ਤੋਂ ਨੈਸ਼ਨੈਲਿਟੀ ਪਾਸ ਨਹੀਂ ਹੁੰਦੀ। ਸਾਰੇ ਬੰਦੇ ਅੜੇ ਬੈਠੇ। ਇਸ ਲਈ ਮੇਰੀ ਵੀਡੀਓ ਨੂੰ ਨਾ ਕਰਿਓ ਸਕਿਪ, ਇਹ ਵੀਡੀਓ ਤੁਹਾਨੂੰ ਬੜਾ ਕੁਝ ਸਿਖਾ ਕੇ ਜਾਊਗੀ। ਵੀਡੀਓ ਕਰਦੇ ਪਏ ਆਪਾਂ ਕੰਟੀਨਿਊ। ਤੇ ਆਜੋ ਉਸ ਤੋਂ ਅੱਗੇ, ਉਸ ਤੋਂ ਅੱਗੇ ਤੁਹਾਡੇ ਕੀ ਫਾਇਦੇ ਹੋਣੇ ਆ। ਤਵੱਜੋ ਮੇਰੇ ਵੱਲ, ਧਿਆਨ ਮੇਰੇ ਵੱਲ, ਕਿਤੇ ਜਾਇਓ ਨਾ, ਕਿਤੇ ਉੱਠਿਓ ਨਾ, ਕਿਤੇ ਬੈਠੇ ਹੀ ਰਹੋ। ਜਦੋਂ ਵੀਡੀਓ ਦੇਖਣ ਬਹਿ ਗਏ ਆ ਤੇ ਪੈਰਾਂ ਦੀ ਮਿੱਟੀ ਹਮੇਸ਼ਾ ਵਾਸਤੇ ਨਾ ਛੱਡਿਓ, ਵੀਡੀਓ ਨੂੰ ਵੇਖੋ। ਮੰਨ ਲਓ ਤੁਸੀਂ ਇੱਥੇ ਉਹ ਕੋਰਸ ਕਰ ਲਿਆ, ਤੁਸੀਂ ਕੋਈ ਵੀ ਕੋਰਸ ਇੱਥੇ ਕਰ ਲਿਆ, ਸਟੱਡੀ ਕੰਪਲੀਟ ਕਰ ਲਈ, ਉਹ ਸਟੱਡੀ ਦੇ ਦੌਰਾਨ ਉਹ ਸਟੱਡੀ ਦੇ ਕੰਪਲੀਟ ਹੁੰਦੇ ਹੁੰਦੇ ਤੁਹਾਡੇ ਕੋਲੇ ਸੌਵਾਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਆਈਡੀਏ ਆ ਜਾਣਗੇ, ਤੁਸੀਂ ਇਦੂੰ ਅੱਗੇ ਕੀ ਕਰਨਾ। ਠੀਕ ਹੋ ਗਿਆ। ਫਿਰ ਤੁਹਾਨੂੰ ਕਾਲਜ ਵੀ, ਉਹ ਯੂਨੀਵਰਸਿਟੀ ਵੀ ਤੁਹਾਨੂੰ ਗਾਈਡ ਕਰਦੀ ਆ ਤੁਸੀਂ ਅੱਗੇ ਕੀ ਕਰਨਾ, ਤੁਹਾਡੇ ਕੋਲ ਰਾਹ ਖੁੱਲ੍ਹ ਜਾਣਗੇ। ਕਿਸੇ ਵੀ ਥਾਂ ਤੇ ਜਾਂਦੇ ਆ, ਤੁਹਾਨੂੰ ਉੱਥੇ ਰਹਿਣ ਦੀ ਜਗ੍ਹਾ ਮਿਲ ਜੇ, ਤੁਹਾਨੂੰ ਰੁਕਣ ਦੀ ਜਗ੍ਹਾ ਮਿਲ ਜੇ, ਤੁਹਾਡਾ ਦਿਮਾਗ ਕੰਮ ਕਰਨ ਲੱਗ ਜਾਂਦਾ। ਜਦੋਂ ਤੁਸੀਂ ਆਓ, ਤੁਹਾਡਾ ਭੁਚਾਲ ਹੀ ਪੈ ਜੇ ਤੇ ਦੱਸੋ ਤੁਹਾਡਾ ਦਿਮਾਗ ਕਿਵੇਂ ਕੰਮ ਕਰੂਗਾ? ਇਹ ਸਾਰੀ ਗੱਲ ਮੈਂ ਤੁਹਾਨੂੰ ਦੱਸਦਾ ਪਿਆ, ਤੁਹਾਡਾ ਦਿਮਾਗ ਐਕਟਿਵ ਹੋ ਜੇ, ਸਟੱਡੀ ਵੀਜ਼ੇ ਤੇ ਆਓ। ਸਟੱਡੀ ਵੀਜ਼ੇ ਤੇ ਤੁਹਾਡੇ ਕਾਫੀ ਰਾਹ ਖੁੱਲ੍ਹ ਜਾਣਗੇ, ਤੁਹਾਨੂੰ ਪਤਾ ਲੱਗ ਜਾਊਗਾ ਕਿਹੜੇ ਫੀਲਡ ਦੇ ਵਿੱਚ ਕਿਹੜਾ ਕੰਮ ਆ, ਕਿਹੜਾ ਕੰਮ ਜੋ ਮੈਂ ਸਟੱਡੀ ਕਰਦਾ ਪਿਆ, ਇਹ ਸਟੱਡੀ ਦੇ ਨਾਲ ਮੈਂ ਕਿਹੜੇ ਕਿਹੜੇ ਕੰਮ ਕਰ ਸਕਦਾ। ਜੇ ਨਹੀਂ ਕਰ ਸਕਦਾ ਤੇ ਨਾਲ ਛੋਟਾ ਮੋਟਾ ਕਿਹੜਾ ਕੋਰਸ ਆ ਜਿਹੜਾ ਮੈਂ ਕਰ ਲਾਂ ਤੇ ਮੈਨੂੰ ਕੰਮ ਮਿਲ ਜੂਗਾ ਤੇ ਮੈਨੂੰ ਦਰ ਦਰ ਧੱਕੇ ਖਾਣ ਦੀ ਲੋੜ ਨਹੀਂ ਪੈਣੀ, ਜੋ ਸਾਡੇ ਭਰਾਵਾਂ ਨੂੰ ਅੱਜ ਮੁਸ਼ਕਲ ਆਉਂਦੀ ਪਈ ਆ। 14-14 ਘੰਟੇ ਕੰਮ, 14-14 ਘੰਟਿਆਂ ਤੋਂ ਬਾਅਦ ਤੁਹਾਡੀ ਤਨਖਾਹ ਜ਼ੀਰੋ, ਘੱਟ, ਮਤਲਬ ਜੋ ਤੁਹਾਡੀ ਚਾਹੀਦੀ ਉਹਦੇ ਨਾਲ ਤੁਹਾਡਾ ਗੁਜ਼ਾਰਾ ਨਹੀਂ ਚੱਲਦਾ। ਉਹ ਬੰਦੇ ਵੀ ਕੰਮ ਦੇਈ ਜਾਂਦੇ, ਉਹਨਾਂ ਦਾ ਆਪਦਾ ਮਸਲਾ, ਜਿਹੜੇ ਬੰਦੇ ਤੁਹਾਨੂੰ ਕੰਮ ਤੇ ਰੱਖਦੇ ਉਹਨਾਂ ਦਾ ਆਪਣਾ ਸਿਸਟਮ ਆ, ਉਹ ਤੁਰੇ ਆਉਂਦੇ, ਚਲੋ ਉਹਨਾਂ ਦੀ ਮਰਜ਼ੀ। ਤੁਸੀਂ ਆਪ ਕੀ ਕਰ ਸਕਦੇ ਆ, ਮੈਂ ਤੁਹਾਨੂੰ ਤੁਹਾਡੀ ਲਾਈਟ, ਤੁਹਾਡਾ ਸ਼ੀਸ਼ਾ ਤੁਹਾਨੂੰ ਦਿਖਾਉਣਾ ਵੀ ਇਸ ਪਾਸੇ ਰਸਤਾ, ਇਹ ਚੀਜ਼ ਸਿੱਖ ਲਓ, ਇਹ ਚੀਜ਼ ਤੁਹਾਡੇ ਫਾਇਦੇਮੰਦ ਹੋ ਜੂਗੀ ਤੇ ਤੁਹਾਡੇ ਕੰਮ ਦੇ ਰਸਤੇ ਖੁੱਲ੍ਹ ਜਾਣਗੇ। ਜੋ ਸਾਡੇ ਅੱਜ ਭਰਾ ਸਰਵਾਈਵ ਕਰੀ ਜਾਂਦੇ ਆ ਇੱਥੇ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਮੇਰੇ ਕੋਲ ਹਜ਼ਾਰਾਂ ਦੇ, ਸੌਵਾਂ ਭਰਾਵਾਂ ਦੇ ਮੈਸੇਜ ਆਉਂਦੇ ਆ, ਮੈਨੂੰ ਕਹਿੰਦੇ ਭਾਈ ਕੰਮ ਤੇ ਲਵਾ ਦਿਓ, ਕੰਮ ਤੇ ਲਵਾ ਦਿਓ। ਤੁਸੀਂ ਵੀਡੀਓ ਵੇਖੀ ਵੀ ਜਾਂਦੇ ਆ, ਜਿਹੜੇ ਮੇਰੇ ਭਰਾ ਮੈਨੂੰ ਮੈਸੇਜ ਕਰਦੇ ਕੰਮ ਦੇ ਲਈ, ਤੁਹਾਨੂੰ ਪਤਾ ਮੈਂ ਕੀ ਗੱਲ ਕਰੀ ਜਾਨਾ ਤੇ ਕਿਹੜੇ ਸਟੱਡੀ ਵੀਜ਼ੇ ਦੀ ਗੱਲ ਕਰਦਾ। ਜਿਹੜੇ ਸਟੱਡੀ ਵੀਜ਼ੇ ਤੇ ਲੱਗ ਗਏ ਆ, ਉਹ ਵਜਾਉਂਦੇ ਫਿਰਦੇ ਤਾੜੀਆਂ, ਤੇ ਜਿਹੜੇ ਬੰਦੇ 10-15 ਲੱਖ ਇੰਨੇ ਪੈਸੇ ਲਾਈ ਬੈਠੇ, ਉਹ ਵਿਚਾਰੇ ਸੋਚੀਂ ਪਏ ਆ। ਤੁਸੀਂ ਸੋਚੀਂ ਨਾ ਪਾਓ, ਜਿਹੜੇ ਬੰਦੇ ਨੇ ਆਉਣਾ ਉਹ ਸਟੱਡੀ ਵੀਜ਼ਾ ਜ਼ਰੂਰ ਟਰਾਈ ਕਰੇ। ਇੱਥੇ ਆ ਕੇ ਤੁਹਾਨੂੰ ਲੈਂਗੁਏਜ ਪਤਾ ਲੱਗੂਗੀ, ਤੁਹਾਨੂੰ ਕਲਚਰ ਪਤਾ ਲੱਗੂਗਾ ਸਟੱਡੀ ਦੇ ਦੌਰਾਨ। ਤੇ 40 ਘੰਟੇ ਤੁਸੀਂ, 40 ਘੰਟੇ ਨਾਰਮਲ ਬੰਦਾ ਕੰਮ ਕਰ ਸਕਦਾ ਤੇ ਤੁਸੀਂ 20 ਘੰਟੇ ਕੰਮ ਕਰੋਗੇ, 4 ਘੰਟੇ ਤੁਹਾਡੇ ਕੰਮ ਦੇ ਲੀਗਲ ਹੋ ਜਾਣਗੇ। ਵੀਡੀਓ ਨਾ ਕਰਿਓ ਸਕਿਪ, ਆਪਾਂ ਅੱਗੇ ਵੀ ਗੱਲ ਕਰਦੇ ਪਏ ਹਾਂ। ਤੇ ਉਸ ਤੋਂ ਅੱਗੇ ਹਜੇ ਵੀ ਪੈਰਾਂ ਦੀ ਮਿੱਟੀ ਨਾ ਛੱਡਿਓ, ਮੇਰੀ ਵੀਡੀਓ ਇਹ ਪੂਰੀ ਸੁਣ ਕੇ ਜਾਇਓ। ਸਾਡੇ ਸਾਰੇ ਭਰਾਵਾਂ ਨੂੰ ਪਤਾ ਸਾਡਾ ਮਸਲਾ ਕੀ ਬਣਦਾ, ਪਦਰੋਨਾਮੈਂਟੋ ਦਾ ਬਣਦਾ। ਸਾਡੇ ਕਈ ਭਰਾ ਬੜੇ ਮੈਨੂੰ ਰਿਕੁਐਸਟ ਕਰਦੇ ਆ, ਬੇਨਤੀਆਂ ਕਰਦੇ ਆ, ਭਾਜੀ ਸਾਡੀ ਪਦਰੋਨਾਮੈਂਟੋ ਕਰਵਾ ਦਿਓ, ਸਾਡੀ ਪਦਰੋਨਾਮੈਂਟੋ ਕਰਵਾਤੀ ਆ, ਪਦਰੋਨਾਮੈਂਟੋ ਕਿਸੇ ਨੇ ਕਟਵਾਤੀ ਆ, ਤੇ ਕਦੋਂ ਸਾਲ ਪੂਰੇ ਹੋਣਗੇ, ਕਦੋਂ ਮੈਂ ਕੰਮ ਕਰ ਸਕਦਾ। ਸਾਰੇ ਮਸਲੇ ਇਹ ਤੁਹਾਡੇ ਹੈਗੇ ਆ। ਇਹ ਸਿਰਫ ਉਹਨਾਂ ਲਈ ਮਸਲੇ ਆ ਜਿਹੜੇ ਬੰਦੇ ਇੱਥੇ ਟੂਰਿਸਟ ਵੀਜ਼ੇ ਤੇ ਆਉਂਦੇ ਆ, ਇੱਕ ਨੰਬਰ 'ਚ ਨਹੀਂ, ਉਹਨਾਂ ਲਈ ਇਹ ਸਾਰੇ ਮਸਲੇ ਆ। ਜੇਕਰ ਤੁਸੀਂ ਸਟੱਡੀ ਵੀਜ਼ੇ ਤੇ ਆਉਂਦੇ ਆ, ਸਟੱਡੀ ਵੀਜ਼ੇ ਤੇ ਤੁਹਾਡੇ ਕਿਹੜੇ-ਕਿਹੜੇ ਮਸਲੇ ਹੱਲ ਹੋਣਗੇ, ਇਹ ਵੀ ਇੱਕ ਬਹੁਤ ਵੱਡਾ ਤੁਹਾਡਾ ਮਸਲਾ ਹੱਲ ਹੋਊਗਾ। ਤੁਹਾਡਾ ਪਦਰੋਨਾਮੈਂਟੋ ਦਾ ਸਿਸਟਮ ਬੜਾ ਸੌਖਾ ਹੋ ਜਾਊਗਾ। ਕਿਵੇਂ? ਵੀਡੀਓ ਨਾ ਕਰਿਓ ਸਕਿਪ, ਵੀਡੀਓ ਸਾਰੀ ਸੁਣਿਓ। ਤੁਹਾਡਾ ਪਦਰੋਨਾਮੈਂਟੋ ਦਾ ਮਸਲਾ ਹੱਲ ਹੋ ਜਾਊਗਾ, ਤੁਹਾਨੂੰ ਕਿਸੇ ਕੋਲ ਮਿੰਨਤ ਕਰਨ ਦੀ ਲੋੜ ਨਹੀਂ।
ਗਵਰਨਮੈਂਟ ਤੇ ਜਿਹੜੇ ਅਸੀਂ ਇੱਥੇ ਯੂਨੀਵਰਸਿਟੀ ਆ ਤੇ ਜਿਹੜੇ ਤੁਹਾਡੇ ਕਾਲਜ ਆ, ਉਹ ਕੀ ਕਰਦੇ? ਤੁਹਾਡੀ ਪਦਰੋਨਾਮੈਂਟੋ ਦੇ ਤੁਹਾਡੇ ਗਰੁੱਪ ਬਣਾ ਦਿੰਦੇ ਆ। ਕੀ ਬਣਾਉਂਦੇ ਆ? ਤੁਹਾਡੇ ਗਰੁੱਪ ਬਣਾਉਂਦੇ ਆ, ਗਰੁੱਪ ਦੇ ਵਿੱਚ ਤੁਹਾਨੂੰ ਐਡ ਕਰ ਦਿੰਦੇ ਆ। ਤੁਹਾਡੀ ਕੱਲੀ ਪਦਰੋਨਾਮੈਂਟੋ ਚਲਾਉਣ ਦੇ ਤੁਹਾਡੇ ਖਰਚੇ, ਤੁਹਾਡਾ ਸਟ੍ਰੈਸ ਸੰਭਲ ਹੋ ਗਿਆ, ਤੁਹਾਡਾ ਸਟ੍ਰੈਸ ਖਤਮ ਹੋ ਜਾਊਗਾ ਤੇ ਤੁਸੀਂ ਆਪਦੀ ਜਿਹੜੀ ਪਦਰੋਨਾਮੈਂਟੋ ਕਿਸੇ ਗਰੁੱਪ ਦੇ ਨਾਲ ਐਡ ਕਰ ਦਿੰਦੇ ਆ ਸਕੂਲ ਕਾਲਜ ਦੇ ਵਿੱਚ ਤੇ ਤੁਹਾਡੀ ਪਦਰੋਨਾਮੈਂਟੋ ਐਕਟਿਵ ਹੋ ਜਾਂਦੀ ਆ। ਇਹ ਵੀ ਤੁਹਾਡਾ ਬਹੁਤ ਵੱਡਾ ਹੱਲ ਹੁੰਦਾ ਮਸਲਾ। ਕਿਹਦੇ ਨਾਲ? ਸਟੱਡੀ ਵੀਜ਼ੇ ਨਾਲ। ਇਹ ਗੱਲਾਂ ਦੇ ਨਾਲ ਤੁਹਾਡੇ ਕਿੱਡੇ ਕਿੱਡੇ ਵੱਡੇ ਤੁਹਾਡੇ ਫਾਇਦੇ। ਜਿਹੜੇ ਬੰਦੇ ਮੇਰੇ ਭਰਾ ਪਦਰੋਨਾਮੈਂਟੋ ਕਟਵਾ ਕੇ ਤੇ ਜਾਂ ਜਿਹੜੇ ਮੇਰੇ ਭਰਾ ਪਦਰੋਨਾਮੈਂਟੋ ਕਰਾਉਣ ਨੂੰ ਫਿਰਦੇ ਆ ਨਾ, ਉਹਨਾਂ ਨੂੰ ਪਤਾ ਲੱਗੂ ਕਿੱਡਾ ਵੱਡਾ ਮਸਲਾ ਹੱਲ ਹੋ ਜਾਂਦਾ। ਜਿਹੜੇ ਸਾਡੇ ਭਰਾ ਇਹਨਾਂ ਗੱਲਾਂ ਵਿੱਚ ਫਸੇ ਹੋਏ ਆ, ਸਟੱਡੀ ਵੀਜ਼ਾ ਦਾ ਇਹ ਵੀ ਫਾਇਦਾ। ਵੀਡੀਓ ਨਾ ਕਰਿਓ ਸਕਿਪ, ਅੱਗੇ ਵੀ ਮੈਂ ਤੁਹਾਨੂੰ ਦੱਸਦਾ ਪਿਆ ਹੋਰ ਕੀ ਕੀ ਫਾਇਦੇ ਇਹਦੇ ਨਾਲ ਹੋ ਜਾਂਦੇ ਆ। ਤੁਸੀਂ ਵੀਡੀਓ ਨਹੀਂ ਕਰਨੀ ਸਕਿਪ, ਮੈਂ ਤੁਹਾਡੇ ਲਈ ਰਾਤ ਨੂੰ ਵੀਡੀਓ ਬਣਾ ਰਿਹਾ, ਤੁਹਾਨੂੰ ਪਤਾ ਲੱਗ ਜੇ ਸਾਰਾ ਕੀ ਚੀਜ਼ ਆ, ਕਿਵੇਂ ਤੁਸੀਂ ਕਰਨਾ, ਤੁਹਾਡੇ ਮਸਲੇ ਹੱਲ ਹੋ ਜਾਣਗੇ। ਵੀਡੀਓ ਐਂਡ ਤੱਕ ਦੇਖਦੇ ਰਹੋ। ਆਜੋ। ਤੇ ਲਾਸਟ ਵਿੱਚ ਇੱਕ ਬੇਨਤੀ ਹੋਰ ਕਰਨੀ ਆ, ਜੋ ਬੜੀ ਹੀ ਤੁਹਾਨੂੰ ਜ਼ਰੂਰੀ ਆ ਗੱਲ ਦੱਸਣੀ, ਉਹ ਕੀ ਆ? ਜਿਹੜੇ ਸਾਡੇ ਭਰਾ, ਤੁਸੀਂ ਇਹ ਵੇਖੋ, ਜਿਹੜੇ ਬੰਦੇ ਤੇ ਸਟੱਡੀ ਵੀਜ਼ੇ ਤੇ ਆ ਰਹੇ ਆ ਨਾ, ਉਹਦੇ ਵਿੱਚ ਸਾਡੇ ਪੰਜਾਬੀ ਜ਼ੀਰੋ ਆ। ਸਾਨੂੰ ਇਹ ਗੱਲ ਸੋਚਣੀ ਚਾਹੀਦੀ ਆ, ਅਸੀਂ 10-15 ਲੱਖ ਰੁਪਈਆ ਕਿਉਂ ਲਾਉਨੇ ਆ? ਕਿਉਂਕਿ ਸਾਨੂੰ ਇਨਫੋਰਮੇਸ਼ਨ ਹੈ ਨਹੀਂ। ਜਿਹੜੇ ਬੰਦੇ ਤੇ ਸਟੱਡੀ ਤੇ ਆਉਂਦੇ ਪਏ, ਸਾਡੇ ਪੰਜਾਬ ਦੇ ਨਾਰਥ ਦੇ ਬੰਦੇ ਬੜੇ ਘੱਟ ਆ, ਨਾ ਮਾਤਰ ਹੀ ਆ। ਉਹ ਕੌਣ ਆ ਬੰਦੇ ਜਿਹੜੇ ਆਉਂਦੇ ਪਏ ਸਟੱਡੀ ਵੀਜ਼ੇ ਤੇ? ਜਿਹੜੇ ਬੰਦੇ ਖਰਚਾ ਹੀ ਨਹੀਂ ਕਰਦੇ, 10-15 ਲੱਖ ਉਹਨਾਂ ਨੇ ਕਦੇ ਵੇਖਿਆ ਹੀ ਨਹੀਂ ਇਕੱਠਾ, ਉਹ ਬੰਦੇ ਸਟੱਡੀ ਵੀਜ਼ੇ ਤੇ ਆਈ ਜਾਂਦੇ ਆ। ਕੌਣ ਆ ਬੰਦੇ ਉਹ? ਉਹ ਸਾਊਥ ਦੇ ਬੰਦੇ, ਸਾਊਥ ਇੰਡੀਅਨ ਆ ਬੰਦੇ, ਪੰਜਾਬ ਤੋਂ ਬਾਹਰ ਦੇ ਆ। ਉਹ ਬੰਦੇ ਇਨਫੋਰਮੇਸ਼ਨ ਲੈਂਦੇ ਆ। ਉਹ ਪਹਿਲਾਂ ਜਰਮਨ ਜਾਂਦੇ ਸੀਗੇ, ਜਰਮਨ ਸਟੱਡੀ ਵੀਜ਼ੇ ਸਕਾਲਰਸ਼ਿਪ ਮਿਲ ਜਾਂਦੀ ਸੀ ਉਹਨਾਂ ਨੂੰ, ਫ੍ਰੀ ਸਟੱਡੀ ਮਿਲਦੀ ਸੀ ਉੱਥੇ, ਤੇ ਗਾਂਹ ਆਪਦੀ ਤਰੱਕੀ ਛੇਤੀ ਕਰਦੇ ਸੀਗੇ ਉਹ ਬੰਦੇ। ਤੇ ਇੰਜ ਤਰ੍ਹਾਂ ਹੀ ਆਪਣੇ ਜਿਹੜੇ ਪੰਜਾਬ ਵਾਲੇ ਆ, ਜਿਹੜੇ ਪੰਜਾਬ ਵਾਲੇ ਬੰਦਿਆਂ ਨੂੰ ਨਹੀਂ ਪਤਾ, ਉਹ ਬੰਦੇ ਅੱਜ ਵੀ 10-15 ਲੱਖ ਰੁਪਈਆ ਲਾਈ ਜਾਂਦੇ ਆ। ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਆ, ਤੁਸੀਂ ਇਨਫੋਰਮੇਸ਼ਨ ਲਓ, ਕਰਨਾ ਨਹੀਂ ਕਰਨਾ ਇਹ ਤੁਹਾਡੀ ਮਰਜ਼ੀ ਆ। ਮੇਰਾ ਕੰਮ ਆ ਤੁਹਾਨੂੰ ਦੱਸਣਾ, ਮੈਂ ਤੁਹਾਨੂੰ ਦੱਸੀ ਜਾਂਦਾ। ਸਾਊਥ ਦੇ ਸਾਊਥ ਇੰਡੀਅਨ ਇੱਥੇ ਬਹੁਤ ਆਉਂਦੇ ਆ, ਉਹ ਇੱਥੇ ਆ ਕੇ ਸਟੱਡੀ ਕੰਪਲੀਟ ਕਰਦੇ ਆ, ਉਦੋਂ ਮੁੜ ਕੇ ਇੱਥੇ ਹੀ ਜੌਬਾਂ ਤੇ ਲੱਗ ਜਾਂਦੇ ਆ, ਉਹ ਚੰਗੇ ਪੈਸੇ ਬਣਾਉਂਦੇ ਆ। ਇਸ ਲਈ ਇਹ ਗੱਲ ਤੇ ਧਿਆਨ ਕਰੋ। ਤੇ ਵੀਡੀਓ ਕਰਦੇ ਪਏ ਆਪਾਂ ਕੰਟੀਨਿਊ, ਵੀਡੀਓ ਤੁਸੀਂ ਨਾ ਕਰਿਓ ਸਕਿਪ, ਤੁਹਾਨੂੰ ਬੜਾ ਕੁਝ ਇਹ ਸਮਝਾਊਗੀ। ਤੇ ਆ ਜਾਓ ਲਾਸਟ ਵਿੱਚ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਆ, ਇਹ ਇਨਫੋਰਮੇਸ਼ਨ ਜੋ ਮੈਂ ਤੁਹਾਨੂੰ ਦਿੱਤੀ ਆ, ਜੇਕਰ ਤੁਹਾਡੇ ਫਾਇਦੇਮੰਦ ਆ, ਤੁਹਾਨੂੰ ਲੱਗਦਾ ਵੀ ਤੁਹਾਨੂੰ ਇਹ ਇਨਫੋਰਮੇਸ਼ਨ ਚਾਹੀਦੀ ਆ ਹੋਰ, ਤੇ ਤੁਸੀਂ ਮੈਨੂੰ ਕਰਿਓ ਕਮੈਂਟ। ਜਿਹੜੀ ਤੁਹਾਡੀ ਰਿਕੁਆਇਰਮੈਂਟ ਹੋਈ, ਮੈਂ ਉਹਨੂੰ ਕਵਰ ਕਰਕੇ ਤੁਹਾਨੂੰ ਪ੍ਰੋਪਰ ਓਰੀਜਨਲ ਤੌਰ ਤੇ ਵੀਡੀਓ ਬਣਾ ਕੇ ਦਊਂਗਾ ਸਾਰੀ ਯੂਨੀਵਰਸਿਟੀ ਦੀ, ਕਾਲਜ ਦੀ। ਜੇਕਰ ਤੁਹਾਨੂੰ ਇਸ ਟਾਈਪ ਦੀ ਕੋਈ ਇਨਫੋਰਮੇਸ਼ਨ ਚਾਹੀਦੀ ਹੋ, ਜਿਹੜਾ ਮੇਰਾ ਭਰਾ, ਫੰਬਲ ਹੋ ਗਿਆ ਥੋੜਾ। ਜਿਹੜਾ ਮੇਰਾ ਭਰਾ ਜਿਹਦੇ ਚ ਕਰੰਟ ਹੈਗਾ, ਜਿਹੜਾ ਬੰਦਾ ਕਹਿੰਦਾ ਪੜ੍ਹ ਲਿਖ ਕੇ ਅੱਗੇ ਵਧ ਜਾਊਂਗਾ, ਮੈਂ ਸਟੱਡੀ ਕੰਪਲੀਟ ਕਰ ਲੂੰਗਾ। ਸਾਡੇ ਨਾਰਮਲੀ ਜਿੰਨੇ ਭਰਾ ਸਾਡੇ ਪਲੱਸ 2 ਦਾ ਪਾਸ ਹੁੰਦੇ ਹੀ ਆ ਨਾ ਅੱਜ ਕੱਲ, ਉਹ ਹੀ ਅੱਗੇ ਕੋਰਸ ਕਰ ਸਕਦਾ। ਤੁਹਾਨੂੰ ਇੱਥੇ ਆਉਣ ਤੇ ਨਾ ਆਈਲੈਟਸ ਦੀ ਲੋੜ ਆ, ਨਾ ਕੋਈ ਇੰਗਲਿਸ਼ ਦਾ ਕੋਰਸ ਆ, ਨਾ ਕੋਈ ਸਪੀਕਿੰਗ ਆ, ਕੁਛ ਨਹੀਂਗਾ। ਤੁਸੀਂ ਸਿਰਫ ਵਿਦਆਊਟ ਆਈਲੈਟਸ ਇੱਥੇ ਆ ਜਾਣਾ, ਜਿਹਦੇ ਸਟੱਡੀ ਦੇ ਤੁਹਾਨੂੰ ਬੜੇ ਫਾਇਦੇ ਹੋ ਜਾਣੇ ਆ। ਮੈਂ ਫੇਰ ਤੁਹਾਨੂੰ ਬੇਨਤੀ ਕਰਾਂ, ਵੀਜ਼ਾ ਜਿਹੜਾ ਸਟੱਡੀ ਦਾ ਉਹ ਸਪੇਨ ਦਾ ਹੋਣਾ ਚਾਹੀਦਾ, ਕਿਸੇ ਹੋਰ ਕੰਟਰੀ ਦਾ ਨਹੀਂ। ਮੈਨੂੰ ਹੋਰ ਕਈ ਭਰਾ ਵੀ ਮੈਸੇਜ ਕਰਨ ਲੱਗ ਜਾਂਦੇ ਆ, ਭਾਈ ਸਾਡੇ ਕੋਲ ਵੀਜ਼ਾ ਹੋਰ ਕੰਟਰੀ ਦਾ ਸਟੱਡੀ ਨਾ, ਇਹ ਜਿਹੜਾ ਵੀਜ਼ਾ ਚਾਹੀਦਾ ਆਪਾਂ ਨੂੰ ਸਟੱਡੀ ਵੀਜ਼ਾ, ਇਹ ਸਾਡਾ ਚਾਹੀਦਾ ਸਪੇਨ ਦਾ। ਤੇ ਇਹਦੇ ਵਿੱਚ ਤੁਹਾਨੂੰ ਕਾਫੀ ਚੀਜ਼ਾਂ ਸਿੱਖਣ ਨੂੰ ਮਿਲੀਆਂ ਹੋਣਗੀਆਂ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਆ। ਜੇਕਰ ਤੁਹਾਡੀ ਕੋਈ ਰਿਕੁਆਇਰਮੈਂਟ ਆ ਇਸ ਅਕੋਰਡਿੰਗ, ਇਸ ਵੀਡੀਓ ਦੇ ਰਿਲੇਟਡ, ਤੇ ਮੇਰੇ ਨਾਲ ਕਰਿਓ ਕਮੈਂਟ, ਮੈਂ ਤੁਹਾਡੇ ਸਵਾਲਾਂ ਦੇ ਜਵਾਬ ਦਊਂਗਾ। ਤੇ ਜੇ ਵੀਡੀਓ ਬਣਾਉਣੀ ਪਈ ਨਵੀਂ, ਤੇ ਮੈਂ ਤੁਹਾਨੂੰ ਹੋਰ ਇਨਫੋਰਮੇਸ਼ਨ ਨੂੰ ਨਵੀਂ ਨੈਕਸਟ ਵੀਡੀਓ ਵਿੱਚ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਖੁਸ਼ ਰਹੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇਕਰ ਤੁਸੀਂ ਨਵੇਂ ਆ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤੇ ਉਹਨੂੰ ਮਾੜਾ ਮੋਟਾ ਹੌਸਲਾ ਦੇ ਕੇ ਕਮੈਂਟ ਕਰਿਆ ਕਰੋ। ਸਾਡੇ ਭਰਾ ਬੜੇ ਐਪਰੀਸ਼ੀਏਟ ਕਰਦੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ, thank you ਆ। ਤੇ ਜਿਹੜੇ ਮੇਰੇ ਭਰਾ ਹਜੇ ਨਹੀਂ ਕਰਦੇ, ਉਹ ਵੀ ਲੱਗ ਜਾਣਗੇ ਟਾਈਮ ਤੱਕ, ਉਹਨਾਂ ਨੂੰ ਪਤਾ ਲੱਗ ਜੂਗਾ ਆਪਾਂ ਕੀ ਕਰਦੇ ਪਏ ਆ, ਕੀ ਨਹੀਂ ਕਰਦੇ ਪਏ। ਕਿਉਂਕਿ ਹਰ ਬੰਦੇ ਦਾ ਦਿਮਾਗ ਵੱਖਰਾ ਹੁੰਦਾ, ਕਿਸੇ ਨੇ ਕੀ ਸੋਚਣਾ, ਕਿਸੇ ਨੇ ਕੀ ਸੋਚਣਾ, ਉਹਨਾਂ ਦਾ ਸੋਚਣ ਦਾ ਹੱਕ ਆ। ਤੇ ਜੇਕਰ ਤੁਹਾਨੂੰ ਹਜੇ ਵੀ ਕੋਈ ਇਨਫੋਰਮੇਸ਼ਨ ਹੋਰ ਚਾਹੀਦੀ ਹੈ ਤਾਂ ਮੈਂ ਰਿਪੀਟ ਕਰਦਾ ਪਿਆ ਗੱਲ ਨੂੰ, ਤੇ ਮੇਰੇ ਨਾਲ ਕਰਿਓ ਕੰਟੈਕਟ। ਇਹ ਕਰਦਾ ਵੀਡੀਓ ਇੱਥੇ ਖਤਮ, ਤੇ ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਜੇ ਨਾ ਆਪਾਂ ਮਿਲਾਂਗੇ ਨਵੀਂ ਵੀਡੀਓ ਵਿੱਚ।